ਉਹ ਭੱਜ ਗਈ, ਉਹਨੂੰ ਪਤਾ ਲੱਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬੇ ਘੌੜ ਦੌੜ ਪਿੰਡ ਲਾਈਪੋ ਚ ਅੱਜ ਨੇਜਾਬਾਜੀ ਸਿੰਘ ਲੱਗਣ ਲੱਗੇ ਆ ਕਿੱਲੇ ਜੁੱਟਣ। ਸੋ ਕਰ ਦੋ ਸ਼ੇਅਰ ਸਾਰੇ ਭਰਾ। ਉਹ ਪਿੱਛੇ ਆ ਜਾ ਜੱਸ ਓਏ, ਉਧਰ ਹੇਠਾਂ ਆ ਜਾਓ। ਕਰ ਦੋ ਬਈ ਸ਼ੇਅਰ। ਕੱਲਾ ਕੱਲਾ ਤੁਹਾਨੂੰ ਹੁਣ ਵਿਖਾਉਣੇ ਆ ਸਿੰਘਾ ਇਸ ਟਾਈਮ। ਨਹੀਂ ਨਹੀਂ, ਐਨੂੰ ਹੀ ਆਉਣਗੇ ਵੀਰ।
ਇੱਥੇ ਖੜ ਜਾਓ ਭਰਾਵੋ, ਇੱਥੇ ਹੀ ਖੜ ਜਾਓ।
ਉਹ ਉਧਰੋਂ ਲਿਆਉਣਗੇ ਪੁੱਤਰ। ਆ ਘੌੜ ਦੌੜ ਵੇਖ ਸਕਦੇ ਹੋ ਬਾਬਿਓ। ਤੇ ਜੀ ਕਰ ਦੋ ਬਾਬਿਓ ਸ਼ੇਅਰ। ਤੁਹਾਨੂੰ ਕੱਲੀ ਕੱਲੀ ਵਿਖਾਉਣੇ ਆ ਦੌੜ ਅੱਜ ਸਿੰਘਾਂ ਦੀ, ਵੇਖ ਸਕਦੇ ਹੋ। ਖਾਲਸਾ ਫਤਿਹ।
ਗੱਬਰ ਨੇ ਨਹੀਂ ਵੇਖਣਾ, ਇੱਥੋਂ ਵੇਖ।
ਲਓ ਬਾਬਾ ਜੀ।
ਹੱਥ ਇਹਨੂੰ ਚੱਲ ਮੋੜ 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 ਮੋੜ, ਕੋਈ ਨਹੀਂ, ਪਿਛਾਂਹ ਮੋੜ ਇਹਨੂੰ।
ਆ ਮੋੜ ਆਉਣਾ ਮੋੜਨਾ।
ਬਾਬਿਓ ਕਰ ਦੋ ਸ਼ੇਅਰ।
ਘੋੜਾ ਆਉਂਦਾ ਬੋਰੀ ਵਾਲਾ, ਲੈ ਤੈਨੂੰ ਮੈਂ ਕਿਹਾ ਸੀ ਉਤਰਨਾ ਨਹੀਂ ਓਏ।
ਕਰਾ ਬਾਵੇ ਨਿਆਲਾ ਜਾਵੇ। ਸਤਿ ਸ੍ਰੀ ਅਕਾਲ।
ਉਹ ਮੈਂ ਤੈਨੂੰ ਉਦੋਂ ਕਿਹਾ ਮਹੱਲੇ ਤੇ ਜਾ ਕੇ
ਵੇਖ ਲਓ ਬਾਬਿਓ, ਕਰ ਦੋ ਸ਼ੇਅਰ। ਗੁਰੂ ਦੀਆਂ ਲਾਡਲੀਆਂ ਫੌਜਾਂ ਕਿੱਲੇ ਜੁਟ ਰਹੀਆਂ, ਵੇਖੋ ਤੁਸੀਂ, ਵੇਖ ਸਕਦੇ ਹੋ ਤੁਸੀਂ ਬਾਬਿਓ। ਹਾਂ ਵਾਹ ਬਾਬਿਓ,
ਮਾਮਾ ਏਡੀ ਵਧੀਆ ਪਈ ਯਾਰ।
ਆ ਕਰ ਦੋ ਸ਼ੇਰ ਸਿੰਘ, ਚੱਕ ਦੋ ਕੰਮ। ਮੈਂ ਨਾ ਵੇਖਾ ਦੋ ਦੋ ਕਿੱਲੇ ਜੁੱਟਣ ਡਏ ਜੇ ਬਾਬਿਓ। ਚਾਰ ਚਾਰ, ਵਾਹ ਵੀ ਵਾਹ। ਆ ਆ ਵੇਖ ਸਕਦੇ ਹੋ, ਕੱਲਾ ਸਿੰਘ ਹੀ ਨਵਾਂ ਭਜੰਗੀ ਵੱਲ ਸਿੱਖ ਰਿਹਾ ਮਹੱਲੇ ਦਾ। ਕਰ ਦੋ ਸ਼ੇਰ ਬਈ, ਕੱਲੀ ਕੱਲੀ ਦੌੜ। ਆ ਵਾਹ ਗੁਰੂ ਦੀ ਲਾਡਲੀ ਫੌਜ, ਕਿਆ ਬਾਤਾਂ ਸਿੰਘਾ। ਥੱਲੇ ਕਰ ਲੋ ਪਾਸੇ ਬਾਬੇ, ਥੱਲੇ ਆ ਗਿਆ ਜੇ ਸਿੰਘੋ, ਵੇਖੋ ਤੁਸੀਂ। ਇਹ ਤੁਹਾਡੀ ਨੂੰ ਵੈਰੀ ਗੁੱਡ। ਬੱਬੂ ਲਾਹੌਰੀਆ ਕੈਨੇਡਾ ਤੋਂ ਵੇਖ ਰਿਹਾ। ਵਾਹ ਬੱਬੂ ਲਾਹੌਰੀਆ, ਵੇਖ ਸਕਦੇ ਹੋ ਬਾਬਿਓ ਤੁਸੀਂ। ਏ ਸ੍ਰੀ ਅਕਾਲ। ਤੇਰੀ ਮਾਸੀ ਦੀ। ਬਾਬਿਓ ਕਰ ਦੋ ਸ਼ੇਅਰ, ਵੇਖ ਸਕਦੇ ਹੋ ਤੁਸੀਂ। ਘੌੜ ਦੋ ਵੇਖ ਪਾਸੇ ਬਾਬੇ, ਚੜਦੀਆਂ ਕਲਾ।
ਉਹ ਚੜਦਾ ਨਹੀਂ ਘੋੜੇ ਤੇ ਚੜ।
ਸ੍ਰੀ ਅਕਾਲ।
ਉਹ ਚੜਦਾ ਨਹੀਂ ਘੋੜੇ ਤੇ।
ਆ ਗਿਆ ਜੇ, ਹੋ ਜਾ ਸਿੰਘੋ ਤਿਆਰ। ਇਹ ਮੈਂ ਮੈਂ ਗਿਣਤੀ ਕਿੱਲੇ ਰਹਿ ਗਏ, ਗਿਣਤੀ ਕੋਈ ਗਿਣਤੀ ਨਹੀਂ ਹੈਗੀ ਇਹਨਾਂ ਦੀ ਤਾਂ ਮੈਨੂੰ ਲੱਗਦੀ। ਵਾਹ ਜੀ ਵਾਹ,
ਐ ਬਹਿ ਜਾ, ਬਹਿ ਜਾ,
ਪਛਾਣ ਜੀ।
ਐ ਹੋ ਜਾਣਗੇ ਐ।
ਆ ਸ੍ਰੀ ਅਕਾਲ।
ਸਿੰਘਾਂ ਦੀ ਕੋਈ ਨਹੀਂ ਸੰਭਲ
ਵੈਰੀ ਗੁੱਡ। ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਆ ਵੇਖ ਸਕਦੇ ਬਾਬਾ ਜੀ, ਇਹ ਵੇਖੋ ਤੁਸੀਂ, ਇਹ ਤਿੰਨ ਕਿੱਲੇ। ਵਾਹ ਬਾਬੇ, ਵਾਹ ਬਾਬੇ, ਵੇਖੋ ਬਈ। ਆ ਬਾਪੂ ਪਾਲੇ ਦੇ ਪਾਲੇ ਦੇ ਪਛਾਂ ਵੇਖ ਸਕਦਾ।
ਅਰੇ ਕੋਈ ਨਹੀਂ ਹੁੰਦਾ ਯਾਰ।
ਇੱਥੇ ਕਾ ਤੋ ਰੋਲਾ ਲੱਤ ਮਾਰਨੀ ਮੈਨੂੰ ਇਹਨੇ।
ਬਹਿ ਜਾ, ਬਹਿ ਜਾ ਥੱਲੇ। ਆ ਦੋਵਾਂ
ਆ ਆਲ ਆ ਵੇਖਿਆ ਜੀ, ਵੇਖ
ਬਾਹਲਾ ਸੰਭਲਿਆ, ਬਾਹਲਾ ਬਾਹਲਾ ਸੰਭਲਿਆ।
ਵੇਖਿਆ ਜੀ, ਵੇਖ।
ਇਧਰੋਂ ਜੀ
ਏ ਏ ਵੇਖਿਆ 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 ਜੀ, ਸੰਭਲ ਗਏ ਬਈ।
ਉਹ ਦੂਜੇ ਤੇ ਹੋ ਗਿਆ।
ਵੇਖਿਆ ਜੀ, ਵੇਖਿਆ ਜੀ, ਮਗਰ ਘੋੜਾ ਆਪਣਾ ਪਰਾਂ ਨੂੰ ਹੋ ਜਾਓ।
ਇਹ ਜਿਨ੍ਹਾਂ ਦਾ ਕੋਰਸ ਉਹ ਪੰਜ ਪੰਜ ਇਕੱਠੇ ਭਜਾ ਲੈਂਦੇ ਆ।
ਘੋੜਾ ਆ ਗਿਆ ਬਾਬਾ ਜੀ, ਮਗਰੋਂ ਕਰ ਲਓ ਸਾਈਡ ਤੇ।
ਆ ਨਾਮ ਵਾਲੀ ਲੈ ਗਿਆ ਜੀ।
ਉਹ ਲੈ ਗਿਆ ਝੰਡੀ ਪੱਟ ਕੇ। ਚਲੋ ਚੱਲੀਏ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਆ ਬਾਬੇ ਝੰਡੀ ਲੈ ਗਏ ਆ ਘੋੜੇ ਦੇ। ਵਧੀਆ ਜੀ ਆ ਸੰਧੂ, ਕਰ ਦੋ ਸ਼ੇਅਰ ਸਾਰੇ ਭਰਾ। ਬਾਬਾ ਝੰਡੀ ਲੈ ਗਿਆ, ਵੇਖੋ ਤੁਸੀਂ ਇੱਧਰ, ਇਹ ਕੁੱਟ ਗਿਆ ਪੰਜ ਸੱਤ ਹਜ਼ਾਰ ਰੁਪਈਆ ਝੰਡੀ ਦੇ ਵਿੱਚੋਂ। ਆ ਵੇਖੋ ਤੁਸੀਂ ਇੱਕ ਆ ਵੇਖ ਸਕਦੇ ਹੋ ਕਿੱਲਾ ਜੀ ਕਿੱਲਾ। ਸੰਧੂ ਟੀਵੀ ਜੁੜ ਗਿਆ ਨਾਲ। ਵਾਹ ਸੰਧੂ ਟੀਵੀ ਵਾਲੇ ਬਾਈ, ਕਰ ਦੋ ਸ਼ੇਅਰ ਸਾਰੇ। ਮਾਣਾ ਬਾਬਿਆਂ ਨੇ ਕਿੱਲੇ ਜੁੱਟੇ ਅੱਜ, ਵੇਖੋ ਇਹ ਕਮਾਲ ਹੀ ਕਰਤੀ ਨਿਹੰਗ ਸਿੰਘਾਂ ਫੌਜਾਂ ਨੇ। ਆ ਵੇਖ ਸਕਦੇ ਹੋ ਤੁਸੀਂ। ਪਾਸੇ ਆ ਜਾਓ, ਪਾਸੇ ਤੁਸੀਂ ਪ੍ਰਭੂ ਉਧਰੋਂ ਜੋ ਪਿਛਾਂਹ ਵੇਖ ਸਕਦੇ ਹੋ ਤੁਸੀਂ ਲਾਈਵ ਦੌੜਾਂ ਫੇਰ ਆ ਗਈਆਂ ਸ਼ੁਰੂ ਹੋ ਜਾਓ ਪਾਸੇ। ਆ ਗਿਆ ਦੋ ਘੋੜਿਆਂ ਵਾਲਾ ਆ ਗਿਆ ਸਿੰਘ, ਦੋ ਘੋੜਿਆਂ ਨੇ ਪਿਛਾਂਹ ਜੋ ਬੱਚੇ ਸਾਰੇ। ਆ ਆ ਆ ਓਹੋ ਵੇਖਿਆ ਵੇਖਿਆ, ਡਿੱਗ ਪਿਆ ਬਈ ਸਿੰਘ, ਡਿੱਗ ਪਿਆ ਦੋ ਘੋੜਿਆਂ ਤੋਂ। ਸਿੰਘ ਡਿੱਗ ਪਿਆ, ਘੋੜੇ ਭੱਜ ਗਏ, ਸਿੰਘ ਡਿੱਗ ਪਿਆ। ਆ ਘੋੜੇ ਬਹੁਤ ਵਾਟ ਗਏ ਚਲੇ ਜੀ, ਘੋੜੇ ਨਿਕਲ ਗਏ। ਉਹ
ਘੋੜੇ ਫੜ ਕੇ ਲੈ ਗਏ।
ਆ ਘੋੜਾ ਲੈ, ਘੋੜਾ ਘੋੜਾ ਲਿਆਉਣਾ। ਆ ਮੋਟਰਸਾਈਕਲ ਫੜ ਲਓ ਇੱਕ ਜਣਾ ਮੋਟਰਸਾਈਕਲ। ਆ ਪਾਸੇ ਆ ਜਾ ਪਾਸੇ। ਆ ਘੋੜੇ ਤੋਂ ਸਿੰਘ ਡਿੱਗ ਪਿਆ, ਜਿੰਦੇ ਕਰਕੇ ਘੋੜੇ ਭੱਜ ਗਏ ਬਾਬਿਆਂ ਤੋਂ ਦੋ। ਤੁਸੀਂ ਦੇਖ ਸਕਦੇ ਹੋ ਹੁਣ ਘੋੜੇ ਫੜਨ ਮਗਰ ਗਏ, ਦੋ ਘੋੜੇ ਭੱਜ ਤੁਰੇ ਇੱਥੋਂ। ਹਾਂ ਜੀ ਐਸ ਸਿੰਘ ਸੰਧੂ ਵੀਰ, ਮੈਨੂੰ ਪਤਾ ਨਹੀਂ ਲੱਗਿਆ ਹੋਣਾ, ਤੁਸੀਂ ਆਵਾਜ਼ ਮਾਰੀ ਹੋਣੀ ਉਸ ਦਿਨ। ਉਹ ਵੇਖ ਸਕਦੇ ਹੋ ਘੋੜੇ ਬਹੁਤ ਵਾਟ ਨਿਕਲ ਗਏ, ਬਾਬਿਆਂ ਨੇ ਮੋਟਰਸਾਈਕਲ ਭਜਾਏ ਮਗਰ ਹੁਣ। ਨਾ ਬਾਬਾ ਜੀ ਡਿੱਗ ਪਏ ਇੱਕ ਘੋੜੇ ਤੋਂ।
ਘੋੜਿਆਂ ਨੇ ਵੱਲ ਮੈਂ ਘੋੜੇ ਜਿਹਨੂੰ ਮਰਜ਼ੀ ਕਰਾਂ, ਮੋਟਰ ਵਾਹਨ ਚ ਥੋੜਾ ਉੱਤਰ ਲੱਗਿਆ ਨਾ।
ਭਾਜੋ ਭਾਜੋ, ਪਿੱਛੇ ਨਿਗਾਹ ਰੱਖੇ ਘੋੜਾ ਨਾ।
ਆ ਜਾਓ ਆ ਜਾਓ, ਉਹ ਘੋੜੇ ਬਹੁਤ ਵੜ ਗਏ ਚਲੇ।
ਪਿੱਛੇ ਨਿਗਾਹ ਰੱਖੋ, ਘੋੜਾ ਨਾ ਅਜੇ ਹੋਰ।
ਯਾਰ ਐ ਨਾ ਦੋ ਭਾਈ ਦੇ ਚਾਚਾ ਮੈਂ ਵੇਖਿਆ, ਉਹਦੀਆਂ ਲੱਤਾਂ ਮਾਰੀਆਂ ਥੱਲੇ ਤਾਂ ਹੀ ਕੰਮ ਖਰਾਬ ਐ ਐ ਚਾਹੀਦਾ ਹੋਵੇ ਫੇਰ ਭਾਈ ਦਾ ਵਾਹਣ। ਹੂੰ
ਬਾਬੇ ਨੇ ਜਾਣਾ।
ਹਾਂ ਹਾਂ
ਅਸਲ ਹਾਂ ਬਾਹਰ ਹੰਡਾਇਆ ਥਾਂ ਕਰੜਾ ਥਾਂ
ਜਿਵੇਂ ਉੱਥੇ ਨਹੀਂ ਭਾਈ ਦੇ ਮਾਝੀ ਤੇ ਉੱਥੇ ਕੋਈ ਡਿੱਕਾ ਨਹੀਂ
ਉਹਦਾ ਹੈ ਹੀ ਨਹੀਂ ਨਾ ਕਣਕਾਂ ਹੀ ਉਹਦਾ ਕੰਮ ਤਾਂ ਤਾਂ ਹੀ ਵੀ ਜਿਹੜੇ ਘੋੜੇ ਭਜਾਉਂਦੇ ਸਾਰੇ ਸੱਟ ਫੇਟ ਵਾਲਾ ਹੀ ਕੰਮ ਦਿੱਤੀ।
ਜਸਪਾਲ ਆ ਲੈ ਚਾਬੀ ਬਘੇਲੇ ਓਏ, ਚਾਬੀ ਲਿਆ।
ਲਿਆ ਸੀ ਜੱਸ।
ਉਹ ਖਲੋਤਾ ਲਿਆ ਪਲਟੀਨ ਬੁਲਟ ਉਹ ਮੋਟਰਸਾਈਕਲ ਲਿਆਓ ਤੁਸੀਂ।
ਬਾਬਾ ਡੈਡੀ, ਡਾਕਟਰ ਤੋਂ ਕੁੱਤਾ ਲੈਣਾ ਕਿ ਨਹੀਂ ਲੈਣਾ?
ਉਹ ਲੈ ਲੈ।
ਤਾਏ ਤੇਰੇ ਸਾਲ ਤੋਂ
ਉਹ ਮੋਟਰਸਾਈਕਲ ਆ ਗਿਆ, ਉਹਨਾਂ ਚੜੋ। ਉਹ ਦੇਤੀ ਮੈਂ। ਹਾਂ ਆ ਚੱਕ ਲੋ ਕਿੱਲਾ ਘਰੇ ਲੈ ਜਾ।
ਕਿੱਲਾ ਪਿਆ।
ਹਾਂ ਚਲੋ ਕੋਈ ਨਹੀਂ ਬੱਪੀ।
ਬਾਈ ਸ਼ੂਟਰ ਸੀ ਬਾਈ।